ਔਰ ਆਹ ਤੁਸੀਂ ਕਾਰ ਦੀ ਸਥਿਤੀ ਵੀ ਦੇਖ ਸਕਦੇ ਹੋ। ਕਾਰ ਦਾ ਵੀ ਅੱਗੇ ਬੰਪਰ ਜਿਹੜਾ ਆ ਉਹ ਨੁਕਸਾਨਿਆ ਗਿਆ, ਲੇਕਿਨ ਦੱਸਿਆ ਜਾ ਰਿਹਾ ਕਿ ਕਾਰ ਵਾਲਾ ਪਿੰਡ ਵਾਲੀ ਸਾਈਡ ਤੋਂ ਦੂਜੇ ਪਾਸਿਓਂ ਜਿਹੜਾ, ਦਿਖਾਓ ਵੀ ਜੇ ਇੱਧਰ ਸਕਰੀਨ, ਉਹ ਪਿੰਡ ਵਾਲੇ ਪਾਸਿਓਂ ਤੋਂ ਕ੍ਰਾਸ ਕਰਨ ਲੱਗਾ ਸੀਗਾ, ਜਦ ਕਿ ਸਕੂਟੀ ਸਵਾਰ ਲੜਕੀਆਂ ਜਿਹੜੀਆਂ ਹਾਈਵੇ ਤੋਂ ਸਿੱਧਾ ਆ ਰਹੀਆਂ ਸਨ।
ਥੋੜ੍ਹਾ ਵੱਜਣ ਕਰਕੇ ਨਾ ਜਦੋਂ ਗਿੱਟਾ ਸਕੂਟੀ ਦੇ ਸਾਈਡ 'ਤੇ ਸੀਗਾ ਤਾਂ ਇੱਥੋਂ ਗਿੱਟਾ ਵੱਜਦੇ ਸਾਰੇ ਹੀ ਦੂਜਾ ਹੋ ਗਿਆ।
ਕੋਈ ਹੋਰ ਸਿਰ ਤੇ ਸੱਟ ਤਾਂ ਨਹੀਂ ਸੀਗੀ?
ਸਿਰ 'ਤੇ ਨਹੀਂ ਸੀ, ਗੋਡਾ ਸੀ ਅਤੇ ਆਪਣਾ ਗਿੱਟਾ ਸੀਗਾ।
ਗੋਡਾ ਤੇ ਗਿੱਟਾ ਤੇ ਗੋਡਾ।
ਦੋਨਾਂ ਦੇ
ਹਾਂ, ਤੇ ਇਹ ਬੰਦਾ ਇਧਰੋਂ ਕ੍ਰੋਸਿੰਗ ਲਈ ਖੜਾ ਸੀਗਾ,
ਦੋਨਾਂ ਦੇ ਹੀ।
ਕਰੀਹੇ ਵਾਲੇ ਪਾਸਿਓਂ।
ਕਰੀਹੇ ਵਾਲੇ ਪਾਸੇ ਤੋਂ ਇਹ ਕ੍ਰੋਸਿੰਗ ਲਈ ਖੜਾ ਸੀਗਾ ਤੇ ਉਹ ਗੱਡੀ ਉਧਰੋਂ ਆ ਰਹੀ ਸੀ ਬਹੁਤ ਤੇਜ਼। ਉਹ ਗੱਡੀ ਦੇ ਪਿੱਛੇ ਸੀਗੀਆਂ ਕੁੜੀਆਂ ਦੀ ਸਕੂਟਰੀ। ਇਹ ਬੰਦਾ ਕਹਿੰਦਾ ਵੀ ਮੈਂ ਗੱਡੀ ਲੰਘਾਤੀ, ਮੈਨੂੰ ਗੱਡੀ ਦਾ ਪਤਾ ਲੱਗਾ ਵੀ ਕੁੜੀਆਂ ਮੈਂ ਦੇਖੀਆਂ।
ਨੂੰ ਗੱਡੀਆਂ ਤੋਂ ਲੰਘਣਾ ਗੀਆਂ, ਅਗਲੀਆਂ ਤਾਂ ਮੇਨ ਰੋਡ ਤੇ ਆਣਾ ਹੀ ਆ। ਅਸੀਂ ਵੀ ਰੋਜ਼ ਗੱਡੀਆਂ ਜਾਂਦੇ, ਸਾਡਾ ਵੀ ਇਹੀ ਕੰਮ ਆ। ਇਹ ਥੋੜੀ ਵੀ ਕਿਸੇ ਦੇ ਨਿਆਣੇ ਨੂੰ ਜਾਂਦੇ ਨੂੰ ਰਗੜਦਾ।
ਅੱਛਾ, ਇੱਥੇ ਬੜੀ ਵਾਰ ਹਾਦਸੇ ਹੁੰਦੇ, ਪਿੰਡ ਵਾਲਿਆਂ ਨੇ ਬਹੁਤ ਵਾਰ।
ਇੱਕ ਹੋਰ ਗੱਲ ਆ, ਕਈ ਬੰਦੇ ਆਉਂਦੇ ਆ ਸਪੀਡ ਨਾਲ ਬਹੁਤ ਤੇਜ਼ ਥੱਲੇ ਤੇ, ਇੱਥੇ ਚਾਹੀਦੇ ਸਪੀਡ ਬ੍ਰੇਕਰ ਇੱਥੇ।
ਆਹ ਥੱਲੇ ਵਾਲੇ ਰੋਡ ਤੇ ਬਹੁਤ ਆਉਂਦੇ ਤੇਜ਼।
ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਪਿੰਡ ਮੱਲਪੁਰ ਅੜਕਾਂ ਵਿਖੇ ਮੌਜੂਦ ਹਾਂ। ਸਵੇਰ ਦਾ ਸਮਾਂ ਔਰ ਇੱਥੇ ਇੱਕ ਭਿਆਨਕ ਹਾਦਸਾ ਹੋਇਆ। ਉਹ ਜਿਹੜੀ ਕਾਰ ਹੈ ਪਿੱਛੇ, ਉਹ ਦੱਸਿਆ ਜਾ ਰਿਹਾ ਕਿ ਉਹਨੇ ਇਸ ਪਿੰਡ ਵਾਲੇ ਪਾਸਿਓਂ ਆਉਣਾ ਸੀ ਤੇ ਉਹ ਕ੍ਰਾਸ ਕਰ ਰਹੇ ਸੀਗੇ, ਲੇਕਿਨ ਜਿਹੜੀ ਆ ਸਕੂਟੀ ਆ, ਇਹ ਸਕੂਟੀ ਸਵਾਰ ਸਾਹਮਣੇ ਤੋਂ ਹਾਈਵੇ ਤੋਂ ਆ ਰਹੇ ਸਨ ਔਰ ਜਦੋਂ ਉਹ ਕਾਰ ਵਾਲਾ ਕ੍ਰਾਸ ਕਰਨ ਲੱਗਾ ਤੇ ਆਪਸ 'ਚ ਸਕੂਟੀ ਤੇ ਕਾਰ ਦੀ ਜਿਹੜੀ ਟੱਕਰ ਹੋ ਜਾਂਦੀ, ਜਿਸ ਤੋਂ ਬਾਅਦ ਸਕੂਟੀ ਚਲਾ ਰਹੀਆਂ ਦੋ ਲੜਕੀਆਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈਆਂ। ਦੱਸਿਆ ਜਾ ਰਿਹਾ ਕਿ ਉਹਨਾਂ ਦੀ ਲੱਤ ਤੇ ਗੰਭੀਰ ਸੱਟ ਹੈ ਔਰ ਸੜਕ ਸੁਰੱਖਿਆ ਫੋਰਸ ਪਹੁੰਚਦੀ ਹੈ। 108 ਨੰਬਰ ਤੇ ਕਾਲ ਕਰਕੇ ਸਾਡੇ ਵੱਲੋਂ ਐਂਬੂਲੈਂਸ ਨੂੰ ਬੁਲਾਇਆ ਜਾਂਦਾ, ਲੇਕਿਨ ਐਂਬੂਲੈਂਸ ਪਹੁੰਚਦੀ ਉਸ ਤੋਂ ਪਹਿਲਾਂ ਪਹਿਲਾਂ ਹੀ ਪ੍ਰਾਈਵੇਟ ਗੱਡੀ ਵਿੱਚ ਜਿਹੜੇ ਇੱਥੋਂ ਦੇ ਮੌਕੇ ਤੇ ਮੌਜੂਦ ਲੋਕ ਆ, ਜਿਹੜੇ ਪੀੜਤ ਆ, ਉਹਨਾਂ ਨੂੰ ਹਸਪੀਟਲ ਲੈ ਕੇ ਗਏ ਨੇ। ਔਰ ਆਹ ਤੁਸੀਂ ਕਾਰ ਦੀ ਸਥਿਤੀ ਵੀ ਦੇਖ ਸਕਦੇ ਹੋ। ਕਾਰ ਦਾ ਵੀ ਅੱਗੇ ਬੰਪਰ ਜਿਹੜਾ ਆ ਉਹ ਨੁਕਸਾਨਿਆ ਗਿਆ, ਲੇਕਿਨ ਦੱਸਿਆ ਜਾ ਰਿਹਾ ਕਿ ਕਾਰ ਵਾਲਾ ਪਿੰਡ ਵਾਲੀ ਸਾਈਡ ਤੋਂ ਦੂਜੇ ਪਾਸਿਓਂ ਜਿਹੜਾ, ਦਿਖਾਓ ਵੀ ਜੇ ਇੱਧਰ ਸਕਰੀਨ, ਉਹ ਪਿੰਡ ਵਾਲੇ ਪਾਸਿਓਂ ਤੋਂ ਕ੍ਰਾਸ ਕਰਨ ਲੱਗਾ ਸੀਗਾ, ਜਦ ਕਿ ਸਕੂਟੀ ਸਵਾਰ ਲੜਕੀਆਂ ਜਿਹੜੀਆਂ ਹਾਈਵੇ ਤੋਂ ਸਿੱਧਾ ਆ ਰਹੀਆਂ ਸਨ ਤੇ ਉਸ ਤੋਂ ਬਾਅਦ ਜਿਹੜਾ ਇਹ ਹਾਦਸਾ ਹੋ ਜਾਂਦਾ। ਸੜਕ ਸੁਰੱਖਿਆ ਫੋਰਸ ਤੋਂ ਸਰ ਕਮਲਜੀਤ ਜੀ ਮੌਜੂਦ ਨੇ। ਸਰ, ਕੀ ਪੂਰੀ ਸਿਚੁਏਸ਼ਨ ਕੀ ਹੈ, ਸਮਝਾ ਦਿਓ ਜੀ ਇੱਕ ਵਾਰੀ।
ਕੁੜੀਆਂ ਇੱਧਰੋਂ ਆਉਂਦੀਆਂ ਸੀਗੀਆਂ, ਇਹ ਪਤਾ ਨਹੀਂ ਇੱਧਰੋਂ ਆਉਂਦੇ ਸੀਗੇ।
ਨਹੀਂ, ਕੁੜੀਆਂ ਕਹਿੰਦੇ ਉਸ ਪਾਸੇ ਹਾਈਵੇ ਤੋਂ ਆ ਰਹੀਆਂ ਸੀ
ਹਾਂਜੀ, ਉਹ ਬਾਕੀ ਇਹਨਾਂ ਨੂੰ ਪਤਾ। ਅਸੀਂ ਆ ਕੇ ਜੋ ਦੇਖਿਆ, ਅਸੀਂ ਵੀ ਗੱਡੀ ਦੇ ਸਾਈਡ ਕਰਾਤੀ ਤੇ ਉਹ ਲੜਕੇ ਸਿਵਲ ਹਸਪੀਟਲ ਬੰਗਾ ਜੀ, ਉਹ ਸਿਵਲ ਪ੍ਰਾਈਵੇਟ ਹਸਪੀਟਲ ਉਹ ਲੈ ਗਏ ਸੀਗੇ ਚੁੱਕ ਕੇ, ਜ਼ਿਆਦਾ ਸੀਗਾ ਸੀਰੀਅਸ।
ਜੀ। ਲੜਕੀਆਂ ਕਿੱਥੇ ਨੇ ਜੀ ਹੁਣ? ਸਿਵਲ ਹਸਪੀਟਲ। ਠੀਕ ਹੈ ਜੀ,
ਜਾਨੂੰ ਜਦੋਂ ਸਾਰੀ ਕਾਲ ਆਈ ਤੇ ਕਾਲ ਆ ਕੇ ਮਿੰਟੋ ਮਿੰਟੀ ਪਹੁੰਚ ਗਏ ਤੇ ਉਹ ਤੋਂ ਬਾਅਦ ਫਿਰ ਆਈਓ ਸਾਹਿਬ ਮੌਜੂਦਾ ਆ, ਆਈਓ ਸਾਹਿਬ ਪਹੁੰਚ ਗਏ ਨੇ, ਬਾਕੀ ਕਾਰਵਾਈ ਕਰਨਗੇ।
ਜੀ
ਅਸੀਂ ਦੇਖਣ ਚੱਲੇ ਹਾਂ ਨਵਾਂਸ਼ਹਿਰ ਕੁੜੀਆਂ ਨੂੰ, ਸਿਚੁਏਸ਼ਨ ਰਿਪੋਰਟ ਕੀ ਹੈ।
ਠੀਕ।
ਜੀ ਦੱਸਿਓ ਮਾੜੀ ਸਿਚੁਏਸ਼ਨ ਕੀ ਹੋਇਆ?
ਕੁੜੀਆਂ ਆਪਣੇ ਤਾਂ ਹਾਈਵੇ ਤੇ ਸਿੱਧੀਆਂ ਆ ਰਹੀਆਂ ਸੀਗੀਆਂ ਤੇ ਕਾਮੇ ਵੱਲੋਂ ਇੱਧਰੋਂ ਕਰੀਹੇ ਵੱਲੋਂ ਕ੍ਰੋਸਿੰਗ ਹੋ ਰਹੀ ਸੀ ਗੱਡੀ ਦੀ।
ਗੱਡੀ ਦੀ ਕਰੀਹੇਲੋ ਕ੍ਰਾਸਿੰਗ ਹੋ ਰਹੀ ਸੀਗੀ।
ਹਾਂਜੀ, ਕ੍ਰੋਸਿੰਗ ਹੋ ਰਹੀ ਸੀ, ਜੱਬੋਵਾਲ ਜਾਣਾ ਸੀਗਾ ਗੱਡੀ ਵਾਲੇ ਨੇ।
ਠੀਕ ਹੈ ਜੀ, ਠੀਕ ਹੈ ਜੀ।
ਤੇ ਉਸ ਤੋਂ ਬਾਅਦ ਵੱਜੀਆਂ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਤੇ ਇੱਥੇ ਡਿੱਗੇ ਆ ਕੇ। ਇੱਥੋਂ ਥੋੜ੍ਹਾ ਵੱਜਣ ਕਰਕੇ ਨਾ ਜਦੋਂ ਗਿੱਟਾ ਸਕੂਟਰੀ ਦੇ ਸਾਈਡ ਤੇ ਸੀਗਾ ਤਾਂ ਇੱਥੋਂ ਗਿੱਟਾ ਵੱਜਦੇ ਸਾਰੇ ਹੀ ਦੂਜਾ ਹੋ ਗਿਆ।
ਕੋਈ ਹੋਰ ਸਿਰ ਤੇ ਸੱਟ ਤਾਂ ਨਹੀਂ ਸੀਗੀ?
ਸਿਰ ਤੇ ਨਹੀਂ ਸੀ, ਗੋਡਾ ਸੀ ਤੇ ਆਪਣਾ ਗਿੱਟਾ ਸੀਗਾ
ਗੋਡਾ ਤੇ ਗਿੱਟਾ ਤੇ ਗੋਡਾ।
ਦੋਨਾਂ ਦੇ
ਹਾਂ, ਤੇ ਇਹ ਬੰਦਾ ਇਧਰੋਂ ਕ੍ਰੋਸਿੰਗ ਲਈ ਖੜਾ ਸੀਗਾ
ਦੋਨਾਂ ਦੇ ਹੀ।
ਕਰੀਹੇ ਵਾਲੇ ਪਾਸਿਓਂ।
ਕਰੀਹੇ ਵਾਲੇ ਪਾਸੇ ਤੋਂ, ਇਹ ਕ੍ਰੋਸਿੰਗ ਲਈ ਖੜਾ ਸੀਗਾ ਤੇ ਉਹ ਗੱਡੀ ਉਧਰੋਂ ਆ ਰਹੀ ਸੀ ਬਹੁਤ ਤੇਜ਼। ਉਹ ਗੱਡੀ ਦੇ ਪਿੱਛੇ ਸੀਗੀਆਂ ਕੁੜੀਆਂ ਦੀ ਸਕੂਟਰੀ। ਇਹ ਬੰਦਾ ਕਹਿੰਦਾ ਵੀ ਮੈਂ ਗੱਡੀ ਲੰਘਾਤੀ, ਮੈਨੂੰ ਗੱਡੀ ਦਾ ਪਤਾ ਲੱਗਾ ਵੀ ਕੁੜੀਆਂ ਮੈਂ ਦੇਖੀਆਂ ਨਹੀਂ, ਵੀ ਕੁੜੀਆਂ ਦਾ ਪਤਾ ਨਹੀਂ ਉਹ ਕਿੱਧਰੋਂ ਕੁੜੀਆਂ ਆ ਕੇ ਇਹਦੇ ਵਾਲੀ ਗੱਡੀ 'ਚ ਵੱਜ ਗਈਆਂ।
ਬਾਕੀ ਚਲੋ ਸਾਰਾ ਕੈਮਰੇ ਸੀਸੀਟੀਵੀ ਲੱਗੇ ਹੋਏ ਨੇ, ਤੁਸੀਂ ਆਪ ਦੇਖ ਸਕਦੇ ਹੋ।
ਬਾਕੀ ਸੀਸੀਟੀਵੀ ਕੈਮਰੇ।
ਇਹਨੇ ਗੱਡੀ ਲਗਾਤੀ, ਇਹ ਨਹੀਂ ਦੇਖਿਆ ਗੱਡੀ ਪਿੱਛੇ ਵੀ ਕੋਈ ਆ ਰਿਹਾ।
ਹਾਂ, ਗੱਡੀ ਲੰਘ ਗਏ, ਉਹ ਕਹਿੰਦਾ ਮੈਂ ਖਿਆਲ ਨਹੀਂ ਮਾਰਿਆ, ਕਹਿੰਦਾ ਨਾ ਪਤਾ ਹੀ ਲੱਗਾ ਵੀ ਕੁੜੀਆਂ ਕਿੱਧਰੋਂ ਆ ਗਈਆਂ।
ਹਾਂ, ਗੱਡੀ ਇਹ ਦਿਨ ਦੇਖਿਆ
ਯਾਰ ਇਹ ਖਾਦਾ ਪੀਤਾ ਲੱਗਦਾ ਮੈਨੂੰ ਤਾਂ ਕੁਛ, ਸਿੱਧੀ ਗੱਲ ਆ।
ਤਾਂ ਮੌਕੇ ਤੇ ਸਰ ਕੋਈ ਨਹੀਂ ਪਹੁੰਚਿਆ ਇੱਥੇ, ਐਂਬੂਲੈਂਸ ਵੀ ਨਹੀਂ ਪਹੁੰਚੀ ਆਪਣਾ।
ਇਹਨੂੰ ਕੁੜੀਆਂ ਨੂੰ ਗੱਡੀਆਂ ਤੋਂ ਲੰਘਾਉਣਾ ਗਿਆ, ਅਗਲੀਆਂ ਤਾਂ ਮੇਨ ਰੋਡ ਤੇ ਆਣਾ ਹੀ ਆ। ਅਸੀਂ ਵੀ ਰੋਜ਼ ਗੱਡੀਆਂ ਜਾਂਦੇ, ਸਾਡਾ ਵੀ ਇਹੀ ਕੰਮ ਆ। ਇਹ ਥੋੜੀ ਵੀ ਕਿਸੇ ਦੇ ਨਿਆਣੇ ਨੂੰ ਜਾਂਦੇ ਨੂੰ ਰਗੜ ਦੋ।
ਅੱਛਾ, ਇੱਥੇ ਬੜੀ ਵਾਰ ਹਾਦਸੇ ਹੁੰਦੇ, ਪਿੰਡ ਵਾਲਿਆਂ ਨੇ ਬਹੁਤ ਵਾਰ।
ਇੱਕ ਹੋਰ ਗੱਲ ਆ, ਕਈ ਬੰਦੇ ਆਉਂਦੇ ਆ ਸਪੀਡ ਨਾਲ ਬਹੁਤ ਤੇਜ਼ ਥੱਲੇ ਦੀ, ਇੱਥੇ ਚਾਹੀਦੇ ਸਪੀਡ ਬ੍ਰੇਕਰ, ਇੱਥੇ ਥੱਲੇ ਦੀ ਕੋਈ ਆਵੇ ਨਾ।
ਆਹ ਥੱਲੇ ਵਾਲੇ ਰੋਡ ਤੇ ਬਹੁਤ ਆਉਂਦੇ ਤੇਜ਼
ਜਦੋਂ ਹੁਣ ਅਸੀਂ ਪਿੰਡ ਚੋਂ ਨਿਕਲਣਾ ਆ, ਅਸੀਂ ਆਪਣਾ ਦੇਖਣਾ ਮੂਹਰਲਾ ਰੋਡ ਦੇਖਣਾ, ਇੱਥੇ ਹੌਲੀ ਕਈ ਨਹੀਂ ਬੰਦਾ ਨੇ ਦੇਖਦਾ ਕੋਈ ਇੱਥੇ ਕੋਈ ਆਉਂਦਾ ਹੋਣਾ, ਬਹੁਤ ਤੇਜ਼ ਲੰਘਦੇ ਅਸੀਂ।
ਸਰਵਿਸ ਰੋਡ ਜਿਹੜੀ ਆ,
ਕਈ ਹਾਦਸੇ ਥੱਲੇ ਵਾਲੇ ਰੋਡ ਤੇ ਬਹੁਤ ਹੁੰਦੇ ਆ, ਸਰਵਿਸ ਰੋਡ ਤੇ।
ਸਰਵਿਸ ਰੋਡ ਤੇ
ਉਹ ਲੋਕ ਇਹ ਨਹੀਂ ਜਾਣਦੇ ਵੀ ਇਹ ਤਾਂ ਸਰਵਿਸ ਪਿੰਡੋਂ ਨਿਕਲਣ ਵਾਸਤੇ ਜਾਂ ਪਿੰਡੋਂ ਆਉਣ ਵਾਸਤੇ ਆ।
ਇਹ ਤਾਂ ਕੁੜੀਆਂ ਫੇਰ ਵੀ ਹਾਈਵੇ ਤੇ ਸੀਗੀਆਂ, ਮੇਨ ਸਿੱਧੀਆਂ ਜਾ ਰਹੀਆਂ ਸੀ।
ਇਹ ਇਸ ਰੋਡ ਤੇ ਇੰਨੀ ਸਪੀਡ ਦੇ ਨਾਲ ਆ ਰਹੇ ਆ ਨਾ, ਉਹਦੇ ਪਤਾ ਲੱਗਦਾ ਜਦ ਜਿਹੜਾ ਪਿੰਡੋਂ ਨਿਕਲਦਾ ਉਹਦੀ ਜੱਜ ਵੱਜ ਜਾਂਦੇ ਆ।
ਇਹਦੀ ਵਜ੍ਹਾ ਨਾਲ ਬਹੁਤ ਹਾਦਸੇ ਹੋਏ ਆ, ਸਾਡੇ ਪਿੰਡ ਦੇ ਹੀ ਮੁੰਡੇ ਕਈ ਹੋਏ ਆ, ਇਹ ਜ਼ਿਆਦਾ ਤੇਜ਼ ਆਉਂਦੇ ਲੋਕ ਥੱਲੇ ਤੇ।
ਪੁਲ ਬਣ ਜੇ ਸਰ, ਰਿਕਵੈਸਟ ਕਰਦੇ ਥੋੜ੍ਹਾ ਕਿ ਪੁਲ ਜਿੰਨੀ ਵੀ ਛੇਤੀ ਉਹ ਬਣ ਜਾਵੇ ਤਾਂ ਵਧੀਆ।
ਪੁਲ ਹੋ ਜਾਵੇ, ਨਹੀਂ ਤਾਂ ਘੱਟੋ ਘੱਟ ਬੈਰੀਗੇਟਿੰਗ ਜਾਂ ਕੋਈ ਟ੍ਰੈਫਿਕ ਲਾਈਟਾਂ ਲਾਣ।
ਬੈਰਿੰਗ ਕੁਛ ਤੇ ਚਾਹੀਦਾ, ਹਾਂਜੀ ਚਾਹੀਦਾ ਸਰ ਜ਼ਰੂਰੀ, ਕਿਉਂਕਿ ਮੇਨ ਸਕੂਲ ਆ ਸਭ ਤੋਂ ਬੜਾ, ਇਹਨੇ ਵੀ ਨਹੀਂ ਕੁਛ ਕਰਾਇਆ ਸਰ।
ਇੱਕ ਗੱਬੇ ਇੱਥੇ ਰੋਡ ਤੇ ਸਪੇਸ ਹੈ ਨਹੀਂ ਭਾਜੀ। ਜੇ ਕੋਈ ਗੱਡੀ ਕ੍ਰੋਸਿੰਗ ਲਈ ਖੜਦੀ ਹੈ ਨਾ ਗੱਬੇ, ਉਹਦੇ ਵਾਸਤੇ ਥੋੜੀ ਬਹੁਤੀ ਜਗ੍ਹਾ ਹੋਣੀ ਚਾਹੀਦੀ ਆ।
ਹਾਂ,
ਜੇ ਹੁਣ ਗੱਬੇ ਗੱਡੀ ਖੜ ਜਾਂਦੀ ਹੈ ਨਾ, ਉਹਦਾ ਹੋ ਸਕਦਾ ਦੂਸਰੀ ਸਾਈਡ ਵਾਲੇ ਬੈਕ ਸਾਈਡ ਵੱਜ ਸਕਦੀ ਆ, ਜਾਂ ਕੋਈ ਮੋਹਰੋਂ ਤੇਜ਼ ਆਉਂਦਾ ਉਹ ਵੀ ਵੱਜ ਸਕਦਾ।
ਹਾਂ, ਕਿਉਂਕਿ ਕੋਈ ਵੀ ਗੱਡੀ ਆਉਂਦੀ ਆ, ਅੱਧਾ ਪਾਸਾ ਤਾਂ ਪਿੱਛੇ ਹੁੰਦਾ, ਅੱਧਾ ਮੂਹਰੇ, ਡਰ ਲੱਗਦਾ ਖੜਿਆਂ ਨੂੰ ਕਿ ਕੀ ਹੋ ਸਕਦਾ, ਇੱਧਰੋਂ ਨਾ ਵੱਜੇ ਉੱਧਰੋਂ ਨਾ ਵੱਜੇ।
ਗੱਬੇ ਸਪੇਸ ਹੋਣਾ ਜ਼ਿਆਦਾ ਜ਼ਰੂਰੀ ਸੀ। ਹਾਂਜੀ,
ਅੱਜ ਸਾਹਮਣੇ ਸਕੂਲ ਆ ਸਰ, ਇਹਨਾਂ ਨੇ ਵੀ ਨਹੀਂ ਗੌਰ ਕੀਤੀ ਕਿ ਸਾਡੀਆਂ ਬੱਸਾਂ ਆ ਰਹੀਆਂ ਸਕੂਲ ਦੀਆਂ, ਕਿ ਅਸੀਂ ਗੌਰ ਕਰੀਏ।
ਸਾਹਮਣੇ ਸਕੂਲ ਹੈ। ਆ ਭਾਈ ਦੀ ਗੱਲ ਸਹੀ ਹੈ ਕਿ ਜੇ ਕਿਸੇ ਨੇ ਕ੍ਰਾਸ ਕਰਨ ਲਈ ਕੋਈ ਖੜਾ ਵੀ ਆ ਤਾਂ ਪਿੱਛੋਂ ਕੋਈ ਸਪੀਡ ਨਾ ਆਉਂਦਾ ਪਿਆ, ਉਹ ਟਕਰਾ ਸਕਦਾ।
ਹਾਂ, ਗੱਬੇ ਸਪੇਸ ਹੋਣੀ ਚਾਹੀਦੀ ਆ, ਪੂਰੀ ਗੱਡੀ ਦੀ ਸਪੇਸ ਹੋਣੀ ਚਾਹੀਦੀ ਆ ਵੀ ਨਾ ਉਧਰੋਂ ਕੋਈ ਆਪਾਂ ਨੂੰ ਡਰ ਹੋਵੇ ਤਾਂ ਨਾ ਪਿੱਛੇ ਜਾਂ ਗੱਬੇ ਆਏ ਗਏ ਆ। ਜੇ ਕੁੜੀਆਂ ਕਾਮੇ ਦੀਆਂ ਦੱਸਦੇ ਭਾਜੀ, ਕਾਮੇ ਦੀਆਂ
ਅੱਛਾ, ਕੁੜੀਆਂ ਕਿਹੜੇ ਪਿੰਡ ਦੀਆਂ ਜੀ? ਕਾਮੇ ਦੀਆਂ।
ਏਜੰਸੀ ਚ ਲੱਗੇ ਆ ਕੋਈ ਨਵਾਂ
ਤੇ ਉਹ ਹਾਂਜੀ,
ਏਜੰਸੀ 'ਚ ਲੱਗੀਆਂ ਇੱਥੇ ਨਵਾਂ ਸ਼ਹਿਰ ਕਿਤੇ, ਉਹ
ਸ਼ਹਿਰ ਏਜੰਸੀ ਚ ਆ ਕੋਈ ਗੱਡੀ।
ਹੁਣ ਉਹਨਾਂ ਨਵਾਂ ਸ਼ਹਿਰ ਲੱਗੀ ਗਏ ਕਿ ਬੰਗਿਆ?
ਨਵਾਂ ਸ਼ਹਿਰ ਲੈ ਗਏ, ਪ੍ਰਾਈਵੇਟ
ਪ੍ਰਾਈਵੇਟ ਗੱਡੀ
ਹਾਂਜੀ, ਆਪਣੀ ਘਰੇਲੂ ਗੱਡੀ ਘਰ ਦੀ ਲੈ ਕੇ ਗਏ
ਗੱਡੀ 'ਚ ਲੈ ਗਏ
ਕੌਣ ਇੱਥੇ ਲੋਕਲ ਬੰਦੇ ਲੈ ਕੇ ਗਏ?
ਲੋਕਲੇ ਲੋਕ।
ਲੋਕਲ ਬੰਦੇ, ਹਾਂਜੀ ਉਹ ਘਰ ਆਪਣਾ ਉਹਨਾਂ ਦਾ ਉੱਥੇ।
ਠੀਕ ਹੈ ਜੀ। ਤੇ ਉਹਨਾਂ ਦੇ ਕੋਈ ਸਿਰ ਤੇ ਸੱਟ ਤਾਂ ਨਹੀਂ?
ਨਹੀਂ, ਸਿਰ 'ਚ ਨਹੀਂ ਹੈਗੀ ਆ, ਗਿੱਟਾ ਤੇ ਗੋਡਾ ਆ ਬਸ।
ਲੱਤ
ਲੱਤ ਫ੍ਰੈਕਚਰ ਹੋਈ ਆ ਭਾਜੀ
ਆ ਜਿਹੜੀ
ਤੇ ਉਹਨਾਂ ਕੋਲ ਜਾਣੀ ਕਿ
ਆ।
ਲੱਤ ਆ ਨਾ ਉੱਥੇ ਨਹੀਂ ਜ਼ਿਆਦਾ ਸੀ ਜਾਣੀ ਇੰਨਾ ਲੱਗੀ ਆ ਵੀ ਸੱਟ ਚਰਬੀ ਨਿਕਲਿਆ ਹੀ ਭਾਜੀ ਗੋਡੇ
ਉੱਠੇ ਨਹੀਂ ਹੁੰਦਾ, ਇੰਨੀ ਤਕਲੀਫ ਮੰਨਦੇ ਸੀ ਨਾ ਬਹੁਤ, ਜਾਣੀ ਕਿ ਉਹਨਾਂ ਦਾ ਪੇਨ ਬਹੁਤ ਸੀਗੀ। ਹਾਂ,
ਉਹਨਾਂ ਦੇ ਘਰਦਿਆਂ ਨੂੰ ਇਨਫੋਰਮ ਕਰਤਾ?
ਦੀ। ਹਾਂ, ਘਰ ਦੇ ਵੀ ਆ ਗਏ ਪਿੱਛੋਂ, ਮੈਂ ਕਹਿੰਦਾ ਉਹਦੇ ਨਾਲੇ ਉਹ ਲੈ ਗਿਆ ਸੀ, ਘਰ ਦੇ ਵੀ ਨਾਲੇ ਸੀ ਭਾਜੀ।
ਫਾਦਰ ਆ ਗਏ ਸੀਗੇ ਉਹਨਾਂ ਦੇ, ਫਾਦਰ ਨਾਲ ਗਏ ਨੇ ਗੱਡੀ ਨਾਲ।
ਚਲੋ, ਉਹ ਸਕੂਟੀ ਉਹਨਾਂ ਲੜਕੀਆਂ ਦੀ ਪੀਬੀ ਜੀ PB 32, ਪਿੱਛੇ ਕੋ ਕੇ ਨੰਬਰ ਮਿਟਿਆ, PB 32 O 9998, PB 32 O 9998 scooty number ਹੈ। ਔਰ ਲੜਕੀਆਂ ਦੱਸਿਆ ਜਾ ਰਿਹਾ ਕਿ ਆਪਣੇ ਆਪਣੇ ਰੋਡ ਤੇ ਆ ਰਹੀਆਂ ਸੀ, ਆਪਣੀ ਸਾਈਡ ਤੇ ਆ ਰਹੀਆਂ ਸਨ, ਆਪਣੇ ਧਿਆਨ ਨਾਲ ਆ ਰਹੀਆਂ ਸਨ ਔਰ ਕਰੀਹੇ ਵਾਲੀ ਸਾਈਡ ਤੋਂ ਕਾਰ ਸਵਾਰ ਨੇ ਕ੍ਰਾਸਿੰਗ ਕਰਨੀ ਸੀਗੀ, ਜੱਬੋਵਾਲ ਵਾਲੇ ਪਾਸੇ ਜਾਣਾ ਸੀ, ਕਾਰ ਸਵਾਰ ਨੇ ਕ੍ਰਾਸਿੰਗ ਕਰਨੀ ਸੀ, ਦੇਖਿਆ ਨਹੀਂ ਔਰ ਜਿਹੜੀਆਂ ਇਧਰੋਂ ਹਾਈਵੇ ਤੋਂ ਲੜਕੀਆਂ ਆ ਰਹੀਆਂ ਸਨ ਉਹਦੇ ਨਾਲ ਕਾਰ ਟਕਰਾ ਜਾਂਦੀ ਹੈ। ਲੜਕੀਆਂ ਦੇ ਗੋਡੇ ਅਤੇ ਗਿੱਟੇ ਤੇ ਸੱਟ ਲੱਗੀ ਹੈ, ਗੰਭੀਰ ਸੱਟ ਲੱਗੀ ਹੈ। ਪਿੰਡ ਵਾਸੀਆਂ ਵੱਲੋਂ ਸ਼ੰਕਾ ਜਤਾਈ ਜਾ ਰਹੀ ਹੈ ਕਿ ਹੋ ਸਕਦਾ ਫ੍ਰੈਕਚਰ ਹੋਵੇ। ਕਹਿੰਦੇ ਚਰਬੀ ਤੱਕ ਬਾਹਰ ਆ ਗਈ ਸੀ ਤੇ ਲੜਕੀਆਂ ਤੋਂ ਖੜਾ ਵੀ ਨਹੀਂ ਹੋਇਆ ਜਾ ਰਿਹਾ ਸੀ। ਲੜਕੀਆਂ ਕਿਸੇ ਏਜੰਸੀ 'ਚ ਕੰਮ ਕਰਦੀਆਂ ਨੇ ਔਰ ਘਰ ਤੋਂ ਏਜੰਸੀ ਵੱਲ ਨੂੰ ਗਈਆਂ ਸੀ ਕੰਮ ਤੇ, ਤੇ ਜਦੋਂ ਆ ਇੱਥੇ ਨਜ਼ਦੀਕ ਪਹੁੰਚਦੀਆਂ ਕਰੀਹੇ ਤੇ ਜੱਬੋਵਾਲ ਨੂੰ ਜਿਹੜੀ ਇਹ ਸੜਕ ਦੀ ਕ੍ਰਾਸਿੰਗ ਹੈ, ਤਾਂ ਕਾਰ ਵਾਲਾ ਕਹਿੰਦੇ ਯਕਦਮ ਕਾਰ ਕੱਢ ਦਿੰਦਾ, ਜਿਸ ਤੋਂ ਬਾਅਦ ਇਹ ਹਾਦਸਾ ਹੋਇਆ। ਕਾਰ ਵਾਲਾ ਉੱਥੇ ਖੜਾ ਹੈ ਔਰ ਉਹ ਜਿਹੜਾ ਆਮ ਲੋਕਾਂ ਨਾਲ ਗੱਲਬਾਤ ਕਰ ਰਿਹਾ, ਲੇਕਿਨ ਜਿਹੜੇ ਸਥਾਨਕ ਲੋਕ ਉਹਨਾਂ ਦਾ ਕਹਿਣਾ ਇਹ ਹੈ ਕਿ ਜਿਹੜਾ ਹਾਈਵੇ ਤੇ ਆ ਰਿਹਾ ਉਹਦਾ ਕੀ ਕਸੂਰ, ਜਿਹੜਾ ਜਿਹਨੇ ਕ੍ਰਾਸ ਕਰਨਾ ਉਹਨੇ ਸਬਰ ਨਾਲ, ਸੰਤੋਖ ਨਾਲ ਹੋਲਡ ਕਰਕੇ, ਮਤਲਬ ਆਲਾ ਦੁਆਲਾ ਦੇਖ ਕੇ, ਸੱਜੇ ਖੱਬੇ ਦੇਖ ਕੇ ਫਿਰ ਗੱਡੀ ਕੱਢਣੀ ਹੈ ਤੇ ਇਹ ਹਾਦਸਾ ਹੋ ਗਿਆ। ਔਰ ਪਿੰਡ ਵਾਸੀਆਂ ਦੀ ਹਮੇਸ਼ਾ ਹੀ ਅਪੀਲ ਰਹਿੰਦੀ ਹੈ ਜਦੋਂ ਵੀ ਅਸੀਂ ਇੱਥੇ ਆਉਂਦੇ ਹਾਂ, ਕਿਉਂਕਿ ਮਹੀਨੇ 'ਚ ਇੱਕ ਦੋ ਵੱਡੇ ਵੱਡੇ ਹਾਦਸੇ ਤਾਂ ਹੁੰਦੇ ਹੀ ਆ, ਛੋਟੇ ਮੋਟੇ ਹਾਦਸੇ ਤਾਂ ਕਹਿੰਦੇ ਆਏ ਦਿਨ ਹੋਏ ਰਹਿੰਦੇ ਆ। ਤਾਂ ਪਿੰਡ ਵਾਸੀਆਂ ਨੇ ਅਪੀਲ ਕੀਤੀ ਹੈ ਕਿ ਘੱਟੋ ਘੱਟ ਟ੍ਰੈਫਿਕ ਲਾਈਟਸ ਇੱਥੇ ਲਗਾ ਦਿੱਤੀਆਂ ਜਾਣ, ਘੱਟੋ ਘੱਟ ਇੱਥੇ ਸਪੀਡ ਬ੍ਰੇਕਰ ਹੋਣ, ਘੱਟੋ ਘੱਟ ਇੱਥੇ ਬੈਰੀਗੇਟਿੰਗ ਹੋਵੇ, ਤਾਂ ਜੋ ਜਿਹੜੀਆਂ ਪਿੱਛੋਂ ਬਹੁਤ ਤੇਜ਼ੀ ਨਾਲ ਗੱਡੀਆਂ ਆਉਂਦੀਆਂ ਉਹਨਾਂ ਨੂੰ ਅੰਦਾਜ਼ਾ ਹੋਵੇ ਅਤੇ ਕ੍ਰਾਸਿੰਗ ਕਰਨ ਵਾਲੇ ਵੀ ਸੱਜੇ ਖੱਬੇ ਦੇਖ ਕੇ ਜਿਹੜੀ ਆ ਉਹ ਕ੍ਰਾਸਿੰਗ ਕਰਨ, ਨਹੀਂ ਤਾਂ ਆਏ ਦਿਨ ਹੋਰ ਹਾਦਸੇ ਹੁੰਦੇ ਰਹਿਣਗੇ। ਇਹ ਪਿੰਡ ਵਾਸੀਆਂ ਨੇ ਜਿਹੜਾ ਆਪਣਾ ਗਿਲਾ ਜ਼ਾਹਰ ਕੀਤਾ। ਬਹੁਤ ਬਹੁਤ ਸ਼ੁਕਰੀਆ।